ਤੇ ਉਧਰ ਜਾ ਕੇ ਮਿਹਨਤ ਕਰ ਹਾਂ ਤੂੰ। ਰਗੜਾ ਪੀਣ ਆ ਜਾਣਾ ਵਾ।
ਓ ਯਾਰ, ਬਣ ਤੇ ਲੈਣ ਦੋ, ਹਜੇ ਉਹ ਸ਼ੁਰੂ ਵੀ ਨਹੀਂ ਹੋਏ।
ਕੌਣ ਨਹੀਂ ਸ਼ੁਰੂ ਹੋਏ?
ਉਹ ਰੱਸਾ ਟੱਪਣ ਡਏ।
ਰੱਸਾ ਟੱਪਣ ਦੇ ਤੇਰੇ ਕੋਲ ਨਹੀਂ ਰੱਸਾ ਟੱਪਿਆ ਜਾਂਦਾ? ਇਹ ਰਗੜਾ ਤਿਆਰ ਤੇ ਹੋ ਲੈਣ ਦੇ ਪਹਿਲਾਂ ਹੀ। ਤੇ ਪਹਿਲਾਂ ਤੈਨੂੰ ਪਿਆ ਦਈਏ।
ਮੈਂ ਵੇਖਣਾ।
ਕੀ ਵੇਖਣਾ ਤੂੰ? ਆਹ ਵੇਖੋ ਬੈਠਾ ਰਗੜਾ ਪੀਣ ਆ ਵੀ ਗਿਆ ਕਿ। ਮਿਹਨਤ ਲਾ ਵੀਰ ਜਾ ਕੇ, ਉੱਠੋ ਉੱਠੋ, ਛੇਤੀ ਕਰੋ।
ਉਹ ਤੇ ਉਹ ਕਿਤੇ ਵੀ ਨਹੀਂ ਹੈਗੇ।
ਕੌਣ ਨਹੀਂ ਕਿਤੇ ਵੀ ਹੈਗੇ? ਉਹ ਸਾਰੇ ਜਣੇ ਡੇ ਮਿਹਨਤ ਕਰਨ ਡੇ ਆ।
ਭਰਾ, ਰੱਸਾ ਟੱਪਣ ਡੇ ਆ।
ਤੇ ਰੱਸਾ ਤੇਰੇ ਕੋਲ ਟੱਪਿਆ ਜਾਂਦਾ?
ਓਏ।
ਚੱਲ।
ਸਾਰੇ ਮੈਨੂੰ ਲਾਉਣ ਡੇ, ਸਾਰੇ ਗਰਾਊਂਡ।
ਚਲੋ ਚਲੋ ਵੀਰ, ਦੌੜ ਲਾਓ ਜਾ ਕੇ ਪਹਿਲਾਂ। ਰਗੜਾ ਬਾਅਦ ਚ ਮਿਲਣਾ ਈ, ਪਹਿਲਾਂ ਦੌੜ ਲਾ।
ਕਿਉਂ?
ਹੈਂ?
ਕਿਉਂ?
ਨਾ ਨਾ, ਐਦਾਂ ਨਹੀਂ ਉਹ ਮਿਲਣਾ। ਪੈ ਗਿਆ ਖਣਿਆ, ਐਦਾਂ ਨਹੀਂ ਉਹ ਮਿਲਣਾ। ਜਾਂ ਤੇ ਦੌੜ ਲਾ ਲਾ, ਜਾਂ ਇੱਥੇ ਪੰਜ ਡੰਡ ਲਾ।
ਪੰਜ ਡੰਡ ਐਦਾਂ ਕਰ?
ਜਿੱਦਾਂ ਮਰਜ਼ੀ ਲਾ, ਪੰਜ ਡੰਡ ਲਾ ਪਹਿਲਾਂ ਇੱਥੇ, ਫੇਰ ਰਗੜਾ ਮਿਲਣਾ ਈ। ਇੱਥੇ ਲਾਗੇ ਲਾ, ਮੇਰੇ ਲਾਗੇ ਇੱਥੇ।
ਐਦਾਂ ਕਰਕੇ?
ਇੱਥੇ ਲਾਗੇ ਆ। ਇਹ ਕਿਹੜੇ ਡੰਡ ਨੇ? ਇੱਥੇ ਬਹਿ, ਇੱਥੇ ਬੈਠਕਾਂ ਮਾਰ, ਚੱਲ। ਬੈਠਕਾਂ ਮਾਰਦਾ। 10 ਬੈਠਕਾਂ ਮਾਰ। ਉਹ ਕੁੜੀ ਹੋਵੇ, ਇਹ ਡੰਡ ਕਿਹੜੇ ਆ? 10 ਬੈਠਕਾਂ ਮਾਰ, ਬੈਠਕਾਂ। ਇਹਨੂੰ ਬੈਠਕਾਂ ਦੱਸੀਂ ਕਿੱਦਾਂ ਮਾਰਨੀਆਂ।
ਲਾ।
ਚੱਲ।
ਬੈਠਕਾਂ ਏਦਾਂ ਪੁੱਠੀਆਂ ਏਦਾਂ ਕਰਕੇ।
ਏਦਾਂ ਨਹੀਂ ਹੋਣੀਆਂ, ਦੂਜੀ ਤਰ੍ਹਾਂ ਬੈਠਕਾਂ ਮਾਰ।
ਘਿਰਦਾ ਵਧੀਆ।
ਉਹ ਹਾਂ ਨਹੀਂ, ਹੱਥ ਹੀ ਨਹੀਂ ਪੈਂਦਾ ਕਿਸੇ ਪਾਸੇ।
ਇੱਕ, ਦੋ, ਤਿੰਨ।